ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਫਿਰ ਤੋਂ ਜੋ ਅਮਰੀਕਾ ਗਏ ਹੋਏ ਸਾਡੇ ਪੰਜਾਬੀ, ਜੋ ਸਾਡੇ ਇਧਰੋਂ ਮੁੰਡੇ ਕੁੜੀਆਂ ਜਿਵੇਂ ਬਾਹਰ ਜਾ ਰਹੇ ਆ, ਜੋ ਇੱਕ ਮੁਸਕਰਾ ਮੁਸਕਾਨ ਨਾਂ ਦੀ ਕੁੜੀ ਜਗਰਾਵਾਂ ਦੀ, ਜੋ ਬਈ ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਗਈ ਆ, ਜੋ ਅਮਰੀਕਾ ਦੇ ਵਿੱਚ ਜੋ ਇੱਕ ਯੂਕੇ ਦੇ ਵਿੱਚ ਉਹ ਕੁੜੀ ਸਟੱਡੀ ਕਰਦੀ ਸੀ ਤੇ ਅਮਰੀਕਾ ਦੇ ਵਿੱਚ ਬਾਰਡਰ ਦੇ ਉੱਪਰ ਘੁੰਮਣ ਗਏ ਸੀ ਤੇ ਕਈ ਪੰਜਾਬੀ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕਰਕੇ ਉਧਰ ਦੇ ਆਪਾਂ ਜਿਵੇਂ ਕਹਿ ਦਈਏ ਰਾਸ਼ਟਰਪਤੀ ਹੈ ਜੋ ਟਰੰਪ, ਕਿਉਂਕਿ ਉਹਨੇ ਇਦੋਂ ਪਹਿਲਾਂ ਇੱਕ ਐਲਾਨ ਕਰ ਚੁੱਕੇ ਜੋ ਉੱਥੇ ਗੈਰ ਕਾਨੂੰਨੀ ਦੇ ਹਿਸਾਬ ਜਿਵੇਂ ਆਪਾਂ ਕਹਿੰਦੇ ਗੈਰ ਕਾਨੂੰਨੀ ਲੋਕ ਜਿਹੜੇ ਕਿਸੇ ਗਲਤ ਤਰੀਕੇ ਨਾਲ ਗਏ ਆ, ਜਿਨ੍ਹਾਂ ਦੇ ਉੱਪਰ ਆਪਾਂ ਕਹਿੰਦੇ ਕੇਸ ਆ, ਤੇ ਜਾਂ ਕੋਈ ਡੋਕੀ ਡੂਕੀ ਲਾ ਕੇ ਜਿਵੇਂ ਆਪਾਂ ਕਹਿੰਦੇ ਆ ਏਜੰਟਾਂ ਰਾਹੀਂ ਜਿਹੜੇ ਇੱਕ ਕੰਧ ਟੱਪਣ ਦੀ ਗੱਲ ਕਰਦੇ ਸੀ, ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੱਕ ਜੋ ਉੱਥੋਂ ਦੇ ਜਿਹੜੇ ਆ ਹੁੰਦੇ ਆਪਾਂ ਕਹਿੰਦਾ ਮਤਲਬ ਏਜੰਟ, ਕਿਉਂਕਿ ਅੱਗੇ ਵੀ ਜੋ ਐਡ ਐਡ ਕਰਦੇ ਆ ਇਹਨਾਂ ਨੂੰ ਸਾਡੇ ਪੰਜਾਬੀ ਜਿਹੜੇ ਮੁੰਡੇ ਕੁੜੀਆਂ ਜਾਂਦੇ ਆ, ਜੋ ਅਮਰੀਕਾ 'ਚ ਜਿਹੜਾ ਟਰੰਪ ਆ ਉੱਥੋਂ ਦਾ ਰਾਸ਼ਟਰਪਤੀ, ਕਿਉਂਕਿ ਉਹਨਾਂ ਦਾ ਇੱਕ ਬਿਆਨ ਆਇਆ ਸਾਹਮਣੇ, ਜਿਹੜੇ ਸਾਡੇ ਪੰਜਾਬੀ ਜੋ ਵੀ ਉੱਥੇ ਜਾਂਦੇ ਆ ਜਾਂ ਕੋਈ ਉੱਥੇ ਕੰਮਕਾਰ ਕਰਦੇ ਆ, ਇੱਧਰੋਂ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲਾ ਕੇ, ਜਿਵੇਂ ਕਿ ਇਸ ਕੁੜੀ ਨੇ ਮੁਸਕਾਨ ਨੇ ਆਪਣੇ ਬੰਨਿਓ ਦੱਸਿਆ ਗਿਆ, ਇਹ ਦੋ ਹਜ਼ਾਰ ਚੌਵੀ ਦੇ ਵਿੱਚ ਗਈ ਸੀ, ਤਾਂ ਹੁਣ ਇਹਨਾਂ ਨੂੰ ਜਿਵੇਂ ਦੁਬਾਰਾ ਤੋਂ ਉੱਥੋਂ ਜੋ ਘੁੰਮਣ ਗਏ ਸੀ, ਇਹ ਵੈਸੇ ਯੂਕੇ ਦੇ ਵਿੱਚ ਸਟੱਡੀ ਕਰਦੀ ਸੀ, ਤਾਂ ਜੋ ਇਹ ਅਮਰੀਕਾ ਬਾਰਡਰ ਦੇ ਉੱਪਰ ਘੁੰਮਣ ਗਿਆ ਨੂੰ ਇਹਨਾਂ ਨੂੰ ਉੱਥੋਂ ਦੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਜਿਵੇਂ ਆਪਣੇ ਬੰਨਿਓ ਸਾਰੀ ਗੱਲਬਾਤ ਦੱਸੀ ਕਿ ਵੀ ਦਸ ਦਿਨਾਂ ਤੱਕ ਸਾਨੂੰ ਇਹਨਾਂ ਨੇ ਰੱਖਿਆ, ਪਰ ਲੇਕਿਨ ਸਾਨੂੰ ਇਹ ਕਿਹਾ ਗਿਆ ਵੀ ਤੁਹਾਨੂੰ ਉਹ ਲੈ ਕੇ ਜਾਣਗੇ, ਕਿਉਂਕਿ ਸਾਨੂੰ ਯੂਕੇ ਦੇ ਵਿੱਚ ਅਸੀਂ ਪੜ੍ਹਨ ਗਏ ਸੀ, ਸਾਨੂੰ ਦੱਸਿਆ ਗਿਆ ਵੀ ਤੁਹਾਨੂੰ ਆਪੇ ਲੈ ਕੇ ਜਾਣਗੇ। ਪਰ ਸਾਨੂੰ ਉਦੋਂ ਪਤਾ ਲੱਗਿਆ ਜਦੋਂ ਇਹਨਾਂ ਨੇ ਸਾਨੂੰ ਇੰਡੀਆ ਵੱਲ ਜਿਹੜਾ ਜਹਾਜ਼ ਆਪਾਂ ਕਹਿ ਦਈਏ ਵੀ ਇੰਡੀਆ ਵੱਲ ਜਹਾਜ਼ ਦੇ ਵਿੱਚ ਸਾਨੂੰ ਕਈ ਜੋ ਸਾਡੇ ਪੰਜਾਬੀ ਹੋਰ ਵੀ ਨੌਜਵਾਨ ਭੈਣ ਭਰਾ ਸੀ ਜਿਹੜੇ, ਸਾਰਿਆਂ ਨੂੰ ਵਾਪਸ ਭੇਜਿਆ ਗਿਆ। ਵੀ ਮੇਰਾ ਹਜੇ ਦੋ ਸਾਲ ਦਾ ਵੀਜ਼ਾ ਹਜੇ ਰਹਿੰਦਾ ਸੀ, ਕਿਉਂਕਿ ਮੈਂ ਇੱਕ ਸਟੱਡੀ ਕਰਨ ਗਈ ਸੀ, ਅਸੀਂ ਘੁੰਮਣ ਜ਼ਰੂਰ ਗਏ ਸੀ। ਪਰ ਜੋ ਇਹ ਟਰੰਪ ਇੱਕ ਨਵਾਂ ਜੋ ਮੁੱਦਾ ਚੱਕਿਆ, ਸਾਡੇ ਪੰਜਾਬੀ ਜਿਹੜੇ ਲੋਕ ਉੱਥੇ ਤੀਹ ਤੀਹ ਚਾਲੀ ਲੱਖ ਰੁਪਇਆ ਲਾ ਕੇ ਬਾਹਰ ਜਾਂਦੇ ਆ, ਤਾਂ ਉਹਨਾਂ ਨਾਲ ਫਿਰ ਬਹੁਤ ਬੇਸ਼ੱਕੀ ਕੀਤੀ ਜਾਂਦੀ ਆ, ਜਿਹਦੇ ਵਿੱਚ ਹੁਣ ਆਪਾਂ ਕਹਿ ਦਈਏ ਉਹਨਾਂ ਨੂੰ ਕੈਦੀਆਂ ਵਾਂਗੂ ਵਰਤਾਵ ਹੋਇਆ, ਕਿਉਂਕਿ ਤੀਹ ਤੋਂ ਜ਼ਿਆਦਾ ਜੋ ਸਾਡੇ ਪਰਸੋਂ ਦੀ ਵੀਡੀਓ ਦੇ ਵਿੱਚ ਜੋ ਅਸੀਂ ਸਾਰੀ ਗੱਲਬਾਤ ਤੁਹਾਡੇ ਨਾਲ ਸੁਬਾਹ ਵੀ ਸਾਂਝੀ ਕੀਤੀ ਸੀ, ਤਾਂ ਜੋ ਇਹ ਨਵੀਂ ਅਪਡੇਟ ਆ, ਆਹ ਦੋ ਘੰਟੇ ਦੀ ਪਹਿਲਾਂ ਦੀ ਖਬਰ ਹੈ ਇਹ, ਜੋ ਜਗਰਾਵਾਂ ਕੁੜੀ ਜੋ ਮੁਸਕਾਨ ਨਾਂ ਦੀ ਕੁੜੀ ਇੱਕੀ ਸਾਲ ਦੀ ਉਮਰ ਦੇ ਵਿੱਚ ਜੋ ਉਹਦਾ ਮਾਤਾ ਪਿਤਾ ਦੱਸ ਰਿਹਾ ਵੀ ਅਸੀਂ ਬਹੁਤ ਆਪਣੇ ਬੰਨਿਓ ਕਰਜ਼ਾ ਚੱਕ ਕੇ ਕਿਸੇ ਵੀ ਤਰੀਕੇ ਨਾਲ ਕੁੜੀ ਨੂੰ ਬਾਹਰ ਸਟੱਡੀ ਕਰਨ ਪੜ੍ਹਨ ਵਾਸਤੇ ਭੇਜਿਆ ਗਿਆ ਸੀ, ਪਰ ਜੋ ਇਹ ਸਰਕਾਰ ਕਰ ਰਹੀ ਹੈ ਬਹੁਤ ਗਲਤ ਕਰ ਰਹੀ ਹੈ, ਕਿਉਂਕਿ ਇਹਦਾ ਵਿੱਚ ਸਾਡਾ ਕੋਈ ਕਸੂਰ ਨਹੀਂ। ਜੋ ਸਾਡੇ ਬੰਨਿਓ ਜੋ ਸਾਡਾ ਇੰਨਾ ਪੈਸਾ ਲੱਗਿਆ, ਤਾਂ ਸਾਨੂੰ ਉਹ ਪੈਸੇ ਦਾ ਜੋ ਸਾਡਾ ਹਰਜਾਨਾ ਕੌਣ ਭਰੂਗਾ?
ਕਿਉਂਕਿ ਅਸੀਂ ਆਪਣੇ ਬੱਚੇ ਭੇਜ ਭੇਜਦੇ ਆ ਬਾਹਰ ਪੜ੍ਹਨ ਵਾਸਤੇ, ਜਾਂ ਕੋਈ ਜਿਵੇਂ ਆਪਣੇ ਪੰਜਾਬ ਦੇ ਪੰਜਾਬੀ ਮੁੰਡੇ ਕਈ ਜ਼ਮੀਨਾਂ ਰੱਖ ਕੇ ਵੀ ਜਾਂਦੇ ਆ ਹਨਾ, ਵੀ ਵੇਚ ਕੇ ਤੇ ਜ਼ਮੀਨਾਂ ਤੇ ਘਰਦਿਆਂ ਨੂੰ ਕਰਜ਼ਾਊ ਕਰਕੇ ਜਾਂਦੇ ਆ, ਤਾਂ ਉੱਥੇ ਜਾ ਕੇ ਜੇ ਦੇਖਦੇ ਆ ਤਾਂ ਕੋਈ ਕੰਮਕਾਰ ਜੋ ਹੁੰਦਾ, ਅੱਧੇ ਕੁ ਤਾਂ ਏਜੰਟ ਹੁੰਦੇ ਆ ਜਿਹੜੇ ਫਰਾਡ ਹੁੰਦੇ ਆ। ਜਿਵੇਂ ਕਿ ਹੁਣ ਆਪਾਂ ਗੱਲ ਕਰੀਏ, ਇੱਕ ਵਾਰ ਇਹ ਆਪਣੇ ਬੰਨਿਓ ਗੱਪ ਛੱਪ ਮਾਰ ਕੇ ਪੰਜਾਬੀਆਂ ਨੂੰ ਗੁੰਮਰਾਹ ਕਰ ਲੈਂਦੇ ਆ, ਤਾਂ ਫੇਰ ਉਧਰ ਜਦੋਂ ਭੇਜਦੇ ਆ ਅੱਧਿਆਂ ਕੁ ਨੂੰ ਤਾਂ ਜੰਗਲਾਂ ਰਾਹੀਂ, ਜਿਵੇਂ ਆਪਾਂ ਕਹਿੰਦੇ ਹਾਂ ਡੌਕੀ, ਪੰਜਾਬੀ ਦੇ ਵਿੱਚ ਕਹਿੰਦੇ ਆ ਡੌਕੀ ਡੁੱਕੀ ਲਾ ਕੇ, ਤਾਂ ਜਿਹੜੇ ਜੰਗਲਾਂ ਰਾਹੀਂ ਅੱਧੇ ਕੁ ਤਾਂ ਪਹੁੰਚ ਜਾਂਦੇ ਆ ਜਿਹੜੀ ਕਿ ਫੁੱਲ ਕੋਸ਼ਿਸ਼ ਕਰਦੇ ਆ, ਨਹੀਂ ਤਾਂ ਇਹ ਜਿਹੜੇ ਉੱਥੋਂ ਦੇ ਏਜੰਟ ਉਧਰ ਜਿਹੜੇ ਅਮਰੀਕਾ ਦੇ ਹੁੰਦੇ ਆ ਤੇ ਜਿਹੜੇ ਇਧਰੋਂ ਭੇਜਣ ਵਾਲੇ ਹੁੰਦੇ ਆ, ਜੋ ਇੱਕ ਵਾਰ ਆਪਣਾ ਪੈਸਾ ਲੈ ਕੇ ਇੱਕ ਵਾਰ ਬੰਦੇ ਨੂੰ ਤੋਰ ਦਿੰਦੇ ਆ, ਉਦੋਂ ਬਾਅਦ ਚਾਹੇ ਉਹਨੂੰ ਕੰਮ ਮਿਲੇ ਜਾਂ ਨਾ ਮਿਲੇ ਕੋਈ ਪਤਾ ਨਹੀਂ। ਤਾਂ ਜੋ ਹੁਣ ਇਹ ਆਪਣੀ ਇੱਕ ਅਪੀਲ ਆ ਸਾਡੇ ਮੁੱਖ ਮੰਤਰੀ ਨੂੰ, ਜੋ ਇਹ ਗੱਲਬਾਤ ਜੋ ਕਰਦੇ ਰਹਿੰਦੇ ਆ, ਜੋ ਉਥੋਂ ਦਾ ਰਾਸ਼ਟਰਪਤੀ ਆ ਡੋਨਲਡ ਟਰੰਪ ਆ ਜੋ, ਤੇ ਇਹ ਗੱਲਬਾਤ ਕਰਦੇ ਰਹਿੰਦੇ ਆ ਪੀਐਮ ਮੋਦੀ ਆ ਜਿਹੜੇ ਸਾਡਾ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਇੰਡੀਆ ਦੇ, ਕਿਉਂਕਿ ਆਪਸ ਵਿੱਚ ਗੱਲਬਾਤ ਕਰਦੇ ਰਹਿੰਦੇ ਆ, ਤੇ ਉਹਨਾਂ ਨੂੰ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ, ਜੋ ਸਾਡੇ ਪੰਜਾਬੀਆਂ ਨਾਲ ਹੁਣ ਵਰਤਾਪ ਹੁੰਦਾ, ਜਿਵੇਂ ਕੈਦੀਆਂ ਦੀ ਤਰ੍ਹਾਂ ਇਹਨਾਂ ਦੇ ਉੱਪਰ ਹੱਥਾਂ ਦੇ ਵਿੱਚ ਹੱਥ ਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਐਂ ਵਰਤਾਪ ਕੀਤਾ ਜਾਂਦਾ ਜਿਵੇਂ ਕੋਈ ਅਪਰਾਧ ਕੀਤਾ ਹੁੰਦਾ ਉੱਥੇ। ਤਾਂ ਉਹਨਾਂ ਨੂੰ ਜਹਾਜ਼ ਦੇ ਵਿੱਚ ਉਧਰੋਂ ਤੀਹ ਤੋਂ ਜ਼ਿਆਦਾ ਜੋ ਪੰਜਾਬੀਆਂ ਨੂੰ ਭੇਜਿਆ ਗਿਆ, ਕਿਉਂਕਿ ਚਾਹੇ ਤਾਂ ਉਹਨਾਂ ਦਾ ਦੋ ਸਾਲ ਵੀਜ਼ਾ ਰਹਿੰਦਾ ਚਾਹੇ ਨਹੀਂ ਰਹਿੰਦਾ, ਕੋਈ ਮਤਲਬ ਨਹੀਂ। ਚੱਕ ਕੇ ਉਹਨਾਂ ਨੂੰ ਸਾਰਾ ਸਿੱਧਿਆਂ ਨੂੰ, ਜਿਹੜੇ ਤਾਂ ਪੱਕੇ ਐਨ ਆਰ ਆਈ ਆ ਉਹਨਾਂ ਨੂੰ ਕੋਈ ਮਤਲਬ ਨਹੀਂ, ਸਾਰਿਆਂ ਨੂੰ ਇੱਧਰ ਭੇਜਿਆ ਜਾ ਰਿਹਾ। ਤਾਂ ਗੱਲ ਹੁਣ ਇੰਨੀ ਕੁ ਆ ਜੋ ਸਾਡੇ ਪੰਜਾਬੀਆਂ ਨਾਲ ਬਹੁਤ ਬੇਸ਼ੱਕੀ ਹੋਈ ਜਾਂਦੀ ਆ। ਤਾਂ ਪਹਿਲਾ ਨੰਬਰ ਤਾਂ ਉਹਨਾਂ ਨੂੰ ਬੁਲਾਉਂਦੀ ਕਿਉਂ ਆ ਵੀਜ਼ੇ ਦੇ ਦੇ ਕੇ? ਇਹਨਾਂ ਨੇ ਪਹਿਲਾਂ ਹੀ ਕਿਉਂ ਨਹੀਂ ਅੱਜ ਤੋਂ ਇਹ ਸਕੀਮ ਚੱਕੀ ਵੀ ਭਾਈ ਤੁਸੀਂ ਇੱਧਰ ਜੋ ਗੈਰ ਕਾਨੂੰਨੀ ਦੇ ਹਿਸਾਬ ਨਾਲ ਜਾਂਦੇ ਆ, ਜੋ ਗੈਰ ਕਾਨੂੰਨ ਦੇ ਹਿਸਾਬ ਨਾਲ ਜਾਂਦੇ ਆ, ਜਿਵੇਂ ਆਪਾਂ ਕਹਿੰਦੇ ਆ ਵੀ ਲੋਕ ਜੰਗਲਾਂ ਰਾਹੀਂ ਜਾਂਦੇ ਆ, ਏਜੰਟ ਭੇਜਦੇ ਆ ਉਹਨਾਂ ਨੂੰ, ਤਾਂ ਉਹਨਾਂ ਤੇ ਤਾਂ ਮੰਨੀ, ਤੇ ਜਿਹੜੇ ਲੋਕ ਆਪ ਜਿਹੜਾ ਪੈਸਾ ਧੇਲਾ ਖਰਚ ਕੇ ਵੀ ਜਾਂਦੇ ਆ ਤਾਂ ਉਹਨਾਂ ਨੂੰ ਵੀ ਵਾਪਸ ਭੇਜੀ ਜਾਂਦੇ ਆ। ਯਾਰ ਗੈਰ ਕਾਨੂੰਨੀ ਤਾਂ ਮੰਨਦੇ ਆ ਆਪਾਂ ਵੀ ਗੈਰ ਕਾਨੂੰਨੀ ਦੇ ਹਿਸਾਬ ਨਾਲ ਜਿਹੜੇ ਲੋਕ ਜਾਂਦੇ ਆ ਵੀ ਡੋਕੀ ਲਾ ਕੇ ਪੈਸਾ ਧੇਲਾ ਜੋ ਏਜੰਟਾਂ ਰਾਹੀਂ ਜਾਂਦੇ ਹੈਗੇ, ਜੰਗਲਾਂ ਰਾਹੀਂ ਜਾਂਦੇ ਹੈਗੇ, ਕੰਧ ਟੱਪਦੇ ਆ ਜਦੋਂ ਉਧਰ ਨੂੰ, ਤਾਂ ਜਿਹੜੇ ਹਿਸਾਬ ਨਾਲ ਇਸ ਕੁੜੀ ਨੇ ਦੱਸਿਆ ਵੀ ਅਸੀਂ ਤਾਂ ਕੋਈ ਐਸੀ ਗੱਲ ਵੀ ਨਹੀਂ ਕੀਤੀ, ਕੋਈ ਕੰਧ ਵੀ ਨਹੀਂ ਟੱਪੇ, ਸਾਡੇ ਮਾਤਾ ਪਿਤਾ ਨੇ ਤੀਹ ਚਾਲੀ ਲੱਖ ਰੁਪਈਆ ਲਾ ਕੇ ਮੈਨੂੰ ਸਟੱਡੀ ਕਰਨ ਯੂਕੇ ਵਿੱਚ ਭੇਜਿਆ ਸੀ ਤੇ ਅਸੀਂ ਕਈ ਪੰਜਾਬੀ ਉੱਥੇ ਘੁੰਮਣ ਗਏ ਸੀ ਤੇ ਸਾਨੂੰ ਘੁੰਮਣ ਗਿਆਂ ਨੂੰ ਇਸ ਜੋ ਆਪਾਂ ਕਹਿ ਦਈਏ ਟਰੰਪ ਦੀ ਜੋ ਉੱਥੋਂ ਦੀ ਪੁਲਿਸ ਲਾ ਲਓ, ਉਹਨਾਂ ਨੇ ਅਰੈਸਟ ਕਰਿਆ ਗਿਆ। ਤਾਂ ਸਾਨੂੰ ਦਸ ਦਿਨ ਤੱਕ ਵਧੀਆ ਖਾਣਾ ਦਾਣਾ ਦਿੱਤਾ ਜ਼ਰੂਰ, ਪਰ ਲੇਕਿਨ ਉਹਨਾਂ ਨੇ ਸਾਨੂੰ ਇਹ ਕਹਿਤਾ ਗਿਆ ਵੀ ਤੁਹਾਨੂੰ ਆਪਣੇ ਆਪ ਲੈ ਕੇ ਜਾਣਗੇ ਯੂਕੇ ਵਾਲੇ। ਪਰ ਲੇਕਿਨ ਜੋ ਸਾਡੇ ਨਾਲ ਬੁਰਾ ਵਰਤਾਪ ਹੋਇਆ ਤਾਂ ਇਹਦਾ ਹਰਜਾਨਾ ਕੌਣ ਭਰੂ? ਕਿਉਂਕਿ ਉਹਦੇ ਮਾਤਾ ਪਿਤਾ ਵੀ ਅਪੀਲ ਕਰ ਰਿਹਾ ਸਰਕਾਰ ਮੂਹਰੇ ਵੀ ਜੋ ਵੀ ਹੋਇਆ ਸਾਡੀ ਧੀ ਨਾਲ ਬਹੁਤ ਮਾੜਾ ਹੋਇਆ। ਤਾਂ ਹੋਰ ਵੀ ਜਿਹੜੇ ਪੰਜਾਬੀਆਂ ਨੂੰ ਵਾਪਸ ਭੇਜਿਆ, ਸਾਰਿਆਂ ਦੇ ਦਿਲਾਂ ਦੇ ਵਿੱਚ ਹੁਣ ਇਹ ਖੌਫ ਬਣ ਚੁੱਕਿਆ ਜਿਹੜੇ ਅਮਰੀਕਾ ਬੈਠੇ ਆ ਤੇ ਜਿਹੜੇ ਨਵੀਂ ਸੋਚ ਰੱਖੀ ਬੈਠੇ ਆ ਵੀ ਅਸੀਂ ਜਾਣਾਗਾ, ਵੀ ਇਹ ਦਿਲਾਂ ਦੇ ਵਿੱਚੋਂ ਕੱਢ ਦਿਓ, ਜੋ ਕੁਝ ਹੈਗਾ ਆਪਣੇ ਪੰਜਾਬ ਦੇ ਵਿੱਚ ਕੰਮਕਾਰ ਕਰ ਲਓ, ਕਿਉਂਕਿ ਪੰਜਾਬ ਦੇ ਵਿੱਚ ਜੋ ਆਪਾਂ ਕਹਿੰਦੇ ਆ ਵੀ ਕੀ ਕੁਝ ਨਹੀਂ, ਜਿਹਨੂੰ ਆਪਾਂ ਪੰਜਾਬ ਦੇ ਨੂੰ ਪੰਜਾਬ ਨੂੰ ਸੋਨੇ ਦੀ ਚਿੜੀ ਕਹਿਤਾ ਜਾਂਦਾ। ਇਹ ਸਰਕਾਰਾਂ ਦਾ ਜੋ ਇੱਧਰ ਜਿਹੜਾ ਕੀ ਆਪਾਂ ਗੱਲ ਕਰੀਏ, ਇੱਧਰ ਰੁਜ਼ਗਾਰ ਨਹੀਂ ਹੈਗਾ, ਮੁੰਡੇ ਕੁੜੀਆਂ ਇਸ ਕਰਕੇ ਬਾਹਰ ਜਾ ਰਹੇ ਆ। ਪੰਜਾਬ ਦੇ ਵਿੱਚ ਨੌਕਰੀਆਂ ਬਹੁਤ ਘੱਟ ਹੈਗੀਆਂ। ਤਾਂ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ ਜੀ, ਕਿਉਂਕਿ ਜੋ ਮੁਸਕਾਨ ਨਾਂ ਦੀ ਕੁੜੀ, ਜੋ ਉਹਨਾਂ ਦੀ ਇੱਕ ਵੀਡੀਓ ਬਹੁਤ ਹਾਈਲਾਈਟ ਮੁੱਦਾ ਬਣ ਚੁੱਕੀ, ਤਾਂ ਉਹਨਾਂ ਦੇ ਵਿਚਾਰ ਆਪਾਂ ਸਾਂਝੇ ਕਰੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।